ਭਵਿੱਖ ਨੂੰ ਉੱਚਾ ਚੁੱਕਣ ਲਈ ਸਲਾਵੇ ਦੀ
ਉਹ ਆਉਂਦੇ ਨੇ, ਉਹ ਬੀਬੀਆਂ ਕਿੱਥੋਂ ਉਹਨਾਂ ਨੂੰ ਵੋਟਾਂ ਪਾਉਣਗੀਆਂ? ਵੋਟਾਂ ਨਹੀਂ ਪਾਉਣਗੀਆਂ ਉਹ। ਜਿਨ੍ਹਾਂ ਦੇ ਘਰੇ ਆਪਾਂ ਕਲੇਸ਼ ਪਵਾਉਂਦੇ ਆ, ਉਹ ਵੋਟਾਂ ਕਿੱਥੋਂ ਪਾਉਣਗੇ? ਅਸੀਂ ਕਿਸੇ ਨੂੰ ਕੁਛ ਨਹੀਂ ਦੇਣਾ। ਸਾਡੀ ਲੜਾਈ ਆ ਸਾਡੇ ਪੰਥ ਨਾਲ। ਸਾਡੇ ਪੰਥ ਨੂੰ ਅਠੱਤੀ ਏਜੰਸੀਆਂ ਲੁੱਟਣ ਵਾਸਤੇ ਫਿਰਦੀਆਂ ਨੇ, ਤਿਆਰ ਨੇ ਅਠੱਤੀ ਏਜੰਸੀਆਂ। ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਘਰ ਦੇ ਵਿੱਚੋਂ ਜਦੋਂ ਬਾਪ ਨੂੰ ਕੁਛ ਵੀ ਹੋ ਜਾਂਦਾ ਨਾ, ਸਾਰੇ ਪਰਿਵਾਰ ਦਾ ਮੂੰਹ ਉੱਡ ਜਾਂਦਾ। ਓ ਯਾਰ, ਇਹ ਤਾਂ ਆਪਣਾ ਪੰਥ ਹੈ।
ਉਦੋਂ ਕਾਂਗਰਸ ਦੀ ਸਰਕਾਰ ਸੀ, ਬੀਬੀ ਨਰਸਿਮਹਾ ਰਾਓ, ਪੀਵੀ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸੀ ਇਸ ਦੇਸ਼ ਦੇ। ਉੱਨੀ ਸੌ ਬਾਨਵੇਂ ਦੇ ਵਿੱਚ ਦਾਸ, ਮੇਰਾ ਨਾਮ ਹਰਦੇਵ ਸਿੰਘ ਹੈ ਪੱਪੂ ਕਲਿਆਣ, ਮੇਰੇ ਨਾਲ ਜਥੇਦਾਰ ਸਾਡੇ ਨਿਗਾਹੀਆ ਸਿੰਘ ਸੰਦੌੜ। ਉਦੋਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਜਦੋਂ ਜ਼ੁਲਮ ਹੋ ਰਿਹਾ ਸੀ, ਇੱਕ ਸੌ ਸਤਾਈ ਬੰਦਿਆਂ ਦਾ ਕਾਫਲਾ ਜਿਹੜਾ ਅਸੀਂ ਅਯੋਧਿਆ ਵੱਲ ਲੈ ਕੇ ਤੁਰੇ ਤਾਂ ਸਾਨੂੰ ਗਾਜ਼ੀਆਬਾਦ ਰੋਕ ਕੇ ਗ੍ਰਿਫਤਾਰ ਕੀਤਾ ਗਿਆ ਸਰਦਾਰ ਸਿਮਰਨਜੀਤ ਸਿੰਘ ਮਾਨ।
ਠੀਕ ਹੈ ਕਿ ਆਉਂਦੇ ਨੇ ਇਹਨਾਂ ਮਹਾਂਪੁਰਸ਼ਾਂ ਦੇ ਚਰਨ ਪੈਣੇ ਤੁਹਾਡੇ ਲਈ ਬਹੁਤ ਵੱਡੀ ਗੱਲ ਹੋਣੀ ਚਾਹੀਦੀ ਹੈ। ਅਸੀਂ ਕਿਸੇ ਵੀ ਪਾਰਟੀ ਨੂੰ ਗਲਤ ਨਹੀਂ ਕਹਿੰਦੇ, ਸਾਰੀਆਂ ਪਾਰਟੀਆਂ ਆਪਦੀ ਜਗ੍ਹਾ ਸਹੀ ਹੋਣਗੀਆਂ। ਮੈਂ ਨਹੀਂ ਕਹਿੰਦੀ ਕਿ ਗਲਤ ਹੈ, ਹੋ ਸਕਦੀਆਂ ਸਹੀ ਹੋਣਗੀਆਂ, ਪਰ ਸਾਨੂੰ ਖਰੀਦਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਿਸੇ 'ਚ ਹਿੰਮਤ ਨਹੀਂ ਹੈਗੀ ਬੀਬੀਆਂ ਭੈਣਾਂ ਨੂੰ ਖਰੀਦਣ ਦੀ, ਨਹੀਂ ਸਾਡੇ ਵੀਰਾਂ ਨੂੰ ਖਰੀਦਣ ਦੀ। ਕੀ ਕਰਦੇ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਲਾਮ ਵਾਲੇਕਮ ਸਾਰੇ ਮੇਰੇ ਭਰਾਵਾਂ ਨੂੰ, ਦਿਲੋਂ ਪਿਆਰ ਸਤਿਕਾਰ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਬਸ ਦੋ ਮਿੰਟ ਲੈਣੇ ਨੇ। ਤੁਹਾਨੂੰ ਪਤਾ ਵੀ ਮਾਨ ਸਾਹਿਬ ਨੇ ਪੰਜਾਬ ਲਈ ਕੀ ਕੀਤਾ, ਸਾਡੀ ਆਵਾਮ ਲਈ ਕੀ ਕੀਤਾ, ਹਰ ਇੱਕ ਦੇ ਮੁੱਦੇ ਨੂੰ ਉਠਾਇਆ। ਅੱਜ ਤੱਕ ਜੋ ਵੀ ਧੱਕਾ ਹੋਇਆ, ਜਿੱਥੇ ਵੀ ਹੋਇਆ। ਦੋ ਲਾਈਨਾਂ, ਜਿਵੇਂ ਕਿ ਇੱਕ ਸਾਂਝੀ ਵਾਰਤਾ ਦੀ ਗੱਲ ਕੀਤੀ ਆ ਹਮੇਸ਼ਾ ਮਾਨ ਸਾਹਿਬ ਨੇ, ਸਾਂਝੀ ਵਾਰਤਾ ਦੀ ਕਿਵੇਂ ਵੀ ਉਹ ਇੱਕ ਇੱਕ ਸ਼ਾਇਰ ਲਿਖਦਾ, ਕਹਿੰਦਾ ਵੀ ਕਦੇ ਕਦੇ ਮੇਰਾ ਜੀ ਕਰਦਾ ਮੈਂ ਦਿਲ ਦਾ ਕੱਢ ਗੁਬਾਰ ਲਵਾਂ, ਇਹਨਾਂ ਧਰਮਾਂ ਦੇ ਧੁੰਦਲੇ ਸ਼ੀਸ਼ਿਆਂ ਤੇ ਮੈਂ ਸੱਚ ਦਾ ਪੱਥਰ ਮਾਰ ਲਵਾਂ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂ ਮੋਮਬੱਤੀਆਂ, ਮੈਂ ਈਸ਼ੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਨਾਨਕ ਦਾ ਪੁੱਤ ਹਾਂ, ਮੈਂ ਤੇਰਾਂ ਤੇਰਾਂ ਤੋਲਾਂਗਾ, ਮੈਂ ਤੇਰਾਂ ਤੇਰਾਂ ਤੋਲਾਂਗਾ। ਪੰਜਾਬ ਲਈ ਇੱਕ ਬਹੁਤ ਲੰਬਾ ਸੰਘਰਸ਼ ਲੜਿਆ ਸਾਡੇ ਮਾਨ ਸਾਹਿਬ ਨੇ, ਹਮੇਸ਼ਾ ਹਿੱਕ ਠੋਕ ਕੇ ਖੜਦੇ ਰਹੇ ਨੇ ਤੇ ਐਵੇਂ ਹੀ ਤੁਸੀਂ ਵੀ ਸਾਰੇ ਹਿੱਕ ਠੋਕ ਕੇ ਖੜੋ ਤਾਂ ਜੋ ਕਿ ਆਪਾਂ ਮਾਨ ਸਾਹਿਬ ਨੂੰ ਫਿਰ ਪਾਰਲੀਮੈਂਟ ਪਹੁੰਚਾਈਏ। ਤੇ ਆਪਣੇ ਸਾਰਿਆਂ ਦੀ ਗੱਲ ਕਰਨ ਵਾਲੇ ਇੱਕ ਬਹੁਤ ਹੀ ਪਿਆਰੇ ਲੀਡਰ ਨੇ ਤੇ ਪ੍ਰਮਾਤਮਾ ਉਹਨਾਂ ਨੂੰ ਉਮਰਾਂ ਬਖਸ਼ਣ ਤੇ ਚੜ੍ਹਦੀ ਕਲਾ 'ਚ ਰੱਖਣ। ਤੇ ਬਸ ਦੋ ਮਿੰਟ ਹੀ ਲੈਣੇ ਸੀ, ਬੁਲਾਰੇ ਬਹੁਤ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਲੇ ਦੀਆਂ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਤੇ ਸਾਡੇ ਬਜ਼ੁਰਗ ਸਾਰਿਆਂ ਨੂੰ ਜੀ ਆਇਆਂ ਆਖਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਲਾਮ ਅਲੈਕਮ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦੇਖੋ ਤੁਸੀਂ ਸਾਰੇ, ਅਸੀਂ ਉਹ ਲੋਕ ਹੈ ਜਿਹੜੇ ਲੋਕਾਂ ਨੇ ਦਿੱਲੀ ਦੇ ਬਾਰਡਰਾਂ ਤੇ ਸੱਤ ਸੌ ਆਪਦੇ ਕਿਸਾਨ ਸ਼ਹੀਦ ਕਰਾ ਲਏ। ਅੱਜ ਦੋ ਸਾਲ ਬਾਅਦ ਕਿਸਾਨਾਂ ਨੂੰ ਕੀ ਲੋੜ ਪਈ ਹੈ ਦੁਬਾਰਾ ਦਿੱਲੀ ਕੂਚ ਕਰਨ ਨੂੰ? ਜੇ ਸਰਕਾਰ ਨੇ ਝੂਠਾ ਵਾਅਦਾ ਕੀਤਾ ਕਿ ਕਾਲੇ ਕਾਨੂੰਨ ਵਾਪਸ ਲਵਾਂਗੇ, ਪਰ ਉਹ ਦੀ ਜਿਹੜੀ ਚੋਣ ਹੈ, ਇਹ ਘੱਟ ਗਿਣਤੀ ਕੌਮਾਂ ਦੀ ਚੋਣ ਸਮਝ ਕੇ ਤੁਸੀਂ ਪਾਰਲੀਮੈਂਟ 'ਚ ਆਪਣੀ ਆਵਾਜ਼ ਪਹੁੰਚਦੀ ਕਰੋਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਸ ਕਰਦਾ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ
ਮਲੇਰਕੋਟਲੇ ਵਾਲਿਓ, ਨਾਰੇ ਤਕਬੀਰ, ਨਾਰੇ ਤਕਬੀਰ, ਬੋਲੇ ਸੋ ਨਿਹਾਲ। ਤੁਹਾਡੇ ਇੱਥੇ ਮਲੇਰਕੋਟਲੇ ਦੇ ਵਿੱਚ ਹੋਰ ਬਹੁਤ ਪਾਰਟੀਆਂ ਵਾਲੇ ਆਏ ਹੋਣਗੇ, ਤੁਹਾਨੂੰ ਉਹਨਾਂ ਨੇ ਲਾਲਚ ਦਿੱਤੇ ਹੋਣਗੇ ਫ੍ਰੀ ਆਟੇ ਦੇ, ਫ੍ਰੀ ਦਾਲਾਂ ਦੇ, ਇੱਕ ਹਜ਼ਾਰ ਰੁਪਈਆ ਮਹੀਨਾ ਉਹ ਕਹਿਣਗੇ ਵੀ ਤੁਹਾਡੇ ਅਕਾਊਂਟਾਂ ਦੇ ਵਿੱਚ ਪਾਵਾਂਗੇ, ਤੁਹਾਨੂੰ ਮੰਗਤੇ ਹੋਣ ਦਾ ਅਹਿਸਾਸ ਕਰਵਾ ਕੇ ਜਾਣਗੇ। ਮੈਨੂੰ ਇੱਕ ਗੱਲ ਦੱਸੋ, ਕਿਸੇ ਵੀ ਪਾਰਟੀ ਨੇ ਇਹ ਗੱਲ ਆਖੀ ਆ ਵੀ ਜਿਹੜੇ ਤੁਹਾਡੇ ਰਿਸ਼ਤੇਦਾਰ ਪਾਕਿਸਤਾਨ ਦੇ ਵਿੱਚ ਨੇ, ਜੋ ਤੁਹਾਡੀਆਂ ਰਿਸ਼ਤੇਦਾਰੀਆਂ ਪਾਕਿਸਤਾਨ ਦੇ ਵਿੱਚ ਨੇ, ਉਹ ਜੇ ਤੁਹਾਨੂੰ ਇੱਥੇ ਮਿਲਣ ਆਉਂਦੇ ਆ, ਉਹਨਾਂ ਨੂੰ ਅਸੀਂ ਇੰਡੀਆ ਦੀ ਨੈਸ਼ਨੈਲਿਟੀ ਦੇਵਾਂਗੇ?
ਕੀ ਇਹ ਗੱਲ ਕਿਸੇ ਪਾਰਟੀ ਨੇ ਆਖੀ ਆ? ਮੈਨੂੰ ਦੱਸੋ ਤੁਸੀਂ। ਮੁੱਦੇ ਸਾਡੇ ਇਹ ਨੇ ਕਿ ਜੋ ਸਾਡੇ ਮੁਸਲਮਾਨ ਵੀਰਾਂ ਦੇ ਪਰਿਵਾਰ ਰਿਸ਼ਤੇਦਾਰੀਆਂ ਪਾਕਿਸਤਾਨ ਦੇ ਵਿੱਚ ਰਹਿ ਗਈਆਂ, ਜੇ ਉਹ ਇੱਥੇ ਇੰਡੀਆ ਦੇ ਵਿੱਚ ਆਪਦੇ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਆ, ਉਹਨਾਂ ਨੂੰ ਇੱਥੋਂ ਦੀ ਇੰਡੀਆ ਦੀ ਨੈਸ਼ਨੈਲਿਟੀ ਦਿੱਤੀ ਜਾਣੀ ਚਾਹੀਦੀ ਆ। ਤੇ ਜਿਹੜੀ ਝਾੜੂ ਦੀ ਟੀਮ ਆ, ਇੱਕ ਗੱਲ ਯਾਦ ਰੱਖਿਓ ਮਲੇਰਕੋਟਲੇ ਵਾਲਿਓ, ਇਹ ਬੀਜੇਪੀ ਦੀ ਬੀ ਟੀਮ ਆ, ਝਾੜੂ ਦੀ ਟੀਮ ਆ ਜਿਹੜੀ। ਇਹ ਗੱਲ ਚੇਤੇ ਰੱਖਿਓ, ਇਹ ਉਹੀ ਟੀਮ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਸੀ। ਇਹ ਉਹੀ ਬੀਜੇਪੀ ਦੀ ਬੀ ਟੀਮ ਆ। ਇਹ ਇੱਕ ਹੀ ਆ, ਭਾਜਪਾ ਵਾਲੇ ਤੇ ਝਾੜੂ ਵਾਲੇ ਇੱਕ ਹੀ ਆ। ਅੱਜ ਜੇ ਮੁਸਲਮਾਨ ਭਰਾਵੋ, ਜੇ ਤੁਸੀਂ ਬੀਜੇਪੀ ਨੂੰ, ਝਾੜੂ ਨੂੰ ਵੋਟ ਪਾਓਗੇ, ਮੈਨੂੰ ਇੱਕ ਗੱਲ ਆਪਦੇ ਦਿਲ ਦੇ ਉੱਪਰ ਰੱਖ ਕੇ ਦੱਸ ਦਿਓ, ਉਸ ਅੱਲਾ ਨੂੰ ਕੀ ਜਵਾਬ ਦਵੋਗੇ ਕਿ ਅਸੀਂ ਉਹਨਾਂ ਨੂੰ ਵੋਟ ਪਾਈ ਆ, ਉਹਨਾਂ ਨੂੰ ਤਖਤਾਂ ਤੇ ਬਿਠਾਇਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ? ਮੈਨੂੰ ਦੱਸ ਦਿਓ ਤੁਸੀਂ। ਤੇ ਦੂਸਰੇ ਪਾਸੇ ਮੇਰੇ ਸਿੱਖ ਵੀਰ ਖੜੇ ਨੇ, ਜੇ ਤੁਸੀਂ ਰਵਾਇਤੀ ਪਾਰਟੀਆਂ ਨੂੰ ਸੱਤਾ ਦੇ ਵਿੱਚ ਲੈ ਕੇ ਆਉਣੇ ਹੋ, ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿਓ, ਮੈਨੂੰ ਦੱਸੋ ਤੁਸੀਂ ਪਰਮਾਤਮਾ ਨੂੰ ਕੀ ਜਵਾਬ ਦੇਵੋਗੇ ਕਿ ਅਸੀਂ ਉਹਨਾਂ ਨੂੰ ਵੋਟ ਪਾਈ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕ ਤੋਪ ਚਾੜ੍ਹੇ? ਮੈਨੂੰ ਜਵਾਬ ਦੇ ਦਿਓ ਤੁਸੀਂ। ਮੈਨੂੰ ਦੋਨੇ ਕੌਮਾਂ ਜਵਾਬ ਦੇ ਦੇਣ। ਇੱਕ ਪਾਸੇ ਸਾਡੇ ਮੁਸਲਮਾਨ ਵੀਰ ਜਿਨ੍ਹਾਂ ਦੀ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਤੇ ਦੂਸਰੇ ਪਾਸੇ ਸਾਡੇ ਸਿੱਖ ਭਰਾ ਅਕਾਲ ਤਖਤ ਸਾਹਿਬ ਦੇ ਉੱਪਰ ਜਿਨ੍ਹਾਂ ਨੇ ਟੈਂਕ ਤੋਪ ਚਾੜ੍ਹੇ। ਸਾਬਤ ਹੁੰਦੀ ਆ ਕਿ ਇਹ ਜਿਹੜੇ ਰਵਾਇਤੀ ਪਾਰਟੀਆਂ ਵਾਲੇ ਆ, ਇਹ ਕੁਰਸੀ ਦੇ ਭੁੱਖੇ ਨੇ, ਇਹ ਕੁਰਸੀ ਦੇ ਭੁੱਖੇ ਨੇ। ਇਹ ਪਰਮਾਤਮਾ ਨੂੰ ਵੀ ਨਹੀਂ ਬਖਸ਼ਦੇ, ਕੁਰਸੀ ਦੀ ਖਾਤਰ ਇਹ ਕੁਝ ਵੀ ਕਰ ਸਕਦੇ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਜਦੋਂ ਉੱਨੀ ਸੌ ਬਾਨਵੇਂ ਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਸਾਰੇ ਘਰਾਂ ਦੇ ਵਿੱਚ ਬਹਿ ਗਏ, ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ। ਇਸੇ ਖਾਤਰ ਕਹਿਣੇ ਆ ਵੀ ਘੱਟ ਗਿਣਤੀ ਦੀ ਪਾਰਲੀਮੈਂਟ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਲੇ ਜਰਨੈਲ ਨੂੰ ਵੋਟਾਂ ਪਾ ਕੇ ਜਿਤਾਓ। ਇਹ ਝਾੜੂ ਚੱਪਿਆਂ ਵਾਲਿਆਂ ਨੇ ਕੁਛ ਨਹੀਂ ਦੇਣਾ। ਝਾੜੂ ਦੇ ਨਾਲ ਘਰ ਸਾਫ਼ ਹੋ ਸਕਦੇ ਆ, ਪਰ ਨੀਤਾਂ ਸਾਫ਼ ਨਹੀਂ ਹੋ ਸਕਦੀਆਂ। ਨੀਤਾਂ ਇਹਨਾਂ ਦੀਆਂ ਅੱਜ ਵੀ ਗੰਦੀਆਂ ਨੇ, ਨੀਤਾਂ ਅੱਜ ਵੀ ਗੰਦੀਆਂ ਨੇ। ਜਿਹੜੀ ਦਿੱਲੀ ਨੇ ਅਕਾਲ ਤਖਤ ਸਾਹਿਬ ਤੇ ਟੈਂਕ ਤੋਪ ਚਾੜ੍ਹੇ, ਜਿਹੜੀ ਦਿੱਲੀ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ, ਉਹ ਝਾੜੂ ਵਾਲਿਓ ਤੁਹਾਡਾ ਭਗਵੰਤ ਮਾਨ ਉਸੇ ਦਿੱਲੀ ਦੇ ਮੂਹਰੇ ਕੋਡਾ ਹੋਇਆ ਫਿਰਦਾ।
ਮਾਂ ਦੇ ਪੁੱਤ ਦੇ ਮੂੰਹੋਂ ਇੱਕ ਵੀ ਬਿਆਨ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ ਆਇਆ ਹੋਵੇ, ਮੈਨੂੰ ਦੱਸੋ ਤੁਸੀਂ। ਪੰਜਾਬ ਦਾ ਮੁੱਖ ਮੰਤਰੀ ਹੋ ਕੇ ਅੱਜ ਵੀ ਕਿੱਕਲੀਆਂ ਸੁਣਾਈ ਜਾਂਦਾ। ਤੁਸੀਂ ਦੱਸੋ ਮੈਨੂੰ, ਪੰਜਾਬ ਦਾ ਮੁੱਖ ਮੰਤਰੀ ਹੋਵੇ, ਇੰਨੇ ਵੱਡੇ ਅਹੁਦੇ ਦੇ ਉੱਪਰ ਬੈਠਾ ਹੋਵੇ, ਉਹਨੂੰ ਕਿੱਕਲੀਆਂ ਸੁਣਾਉਣੀਆਂ ਸ਼ੋਭਾ ਦਿੰਦੀਆਂ ਨੇ? ਮੈਨੂੰ ਦੱਸੋ ਤੁਸੀਂ। ਕਦੇ ਵਿਕਾਸ ਦੀ ਗੱਲ ਉਹ ਬੰਦੇ ਨੇ ਕੀਤੀ? ਸਾਰਾ ਦਿਨ ਕਿੱਕਲੀਆਂ ਸੁਣਾਈ ਜਾਂਦਾ, ਗੱਪ ਮਾਰੀ ਜਾਂਦਾ। ਤੇ ਹੁਣ ਮਲੇਰਕੋਟਲੇ ਵਾਲਿਓ, ਤੁਸੀਂ ਫੈਸਲਾ ਕਰ ਲਿਓ ਕਿ ਝਾੜੂ ਚੱਪਿਆਂ ਨੂੰ ਵੋਟ ਪਾਉਣੀ ਆ ਜਾਂ ਉਸ ਜਰਨੈਲ ਨੂੰ ਵੋਟ ਪਾਉਣੀ ਆ ਜਿਹੜਾ ਹਮੇਸ਼ਾ ਘੱਟ ਗਿਣਤੀ ਦੀ ਗੱਲ ਕਰਦਾ। ਹੁਣ ਉੱਚੀ ਆਵਾਜ਼ ਦੇ ਵਿੱਚ ਜਵਾਬ ਦਿਓ ਤਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਪਤਾ ਲੱਗ ਜੇ, ਉਹਨਾਂ ਨੂੰ ਵੀ ਆਪਾਂ ਯਕੀਨ ਦਿਵਾ ਦਈਏ ਕਿ ਮਲੇਰਕੋਟਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਿੱਠ ਦੇ ਉੱਪਰ ਖੜਾ। ਬੋਲੇ ਸੋ ਨਿਹਾਲ, ਨਾਰੇ ਤਕਬੀਰ। ਇੱਥੇ ਪੁੱਛੋ ਦਵਾਂਗੇ, ਪੁੱਛੋ ਕਿੱਥੇ ਆ ਇਹ ਝਾੜੂ ਚੱਪੇ ਵਾਲੇ। ਕਹਿੰਦੇ ਸੀ ਕੱਚੇ ਅਧਿਆਪਕ ਪੱਕੇ ਕਰਾਂਗੇ, ਪੁੱਛੋ ਇਹਨਾਂ ਨੂੰ ਕਿੱਥੇ ਪੱਕੇ ਕੀਤੇ ਆ। ਇਹ ਕਹਿੰਦੇ ਸੀ ਹਸਪਤਾਲ ਦੀਆਂ ਅਸਾਮੀਆਂ ਭਰਾਂਗੇ, ਪੁੱਛੋ ਇਹਨਾਂ ਨੂੰ ਕਿੱਥੇ ਭਰੀਆਂ। ਇਹਨਾਂ ਨੇ ਕਿਹਾ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਪੁੱਛੋ ਇਹਨਾਂ ਨੂੰ ਕਿੱਥੇ ਆ ਤਰਤਾਲੀ ਹਜ਼ਾਰ ਨੌਕਰੀਆਂ। ਇਹਨੂੰ ਪੁੱਛਿਆ ਭਗਵੰਤ ਮਾਨ ਨੂੰ, ਤੇਰੇ ਸੰਗਰੂਰ ਦੇ ਵਿੱਚ ਜਿਹੜੀ।
ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਬੁਲਾਉਣਾ, ਫਤਿਹ ਬੁਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਲਾਮ ਅਲੈਕੁਮ, ਸਲਾਮ ਅਲੈਕੁਮ। ਉਹ ਜੇ ਮੋਦੀ ਹੈ ਤੇ ਅਸੀਂ ਵੀ ਤਾਂ ਹੈਗੇ ਹੈ, ਫੇਰ ਮੂੰਹ ਚੋਂ ਕਿਉਂ ਨਹੀਂ ਨਿਕਲਦੀ ਸਲਾਮ? ਸਲਾਮ ਅਲੈਕੁਮ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਬਹੁਤ ਵੱਡਾ ਮੌਕਾ ਹੈਗਾ ਜਿਹੜਾ ਇੰਡੀਆ ਦੇ ਵਿੱਚ ਤਬਦੀਲੀ ਕਰਨ ਦੀ ਕੋਸ਼ਿਸ਼ ਬੀਜੇਪੀ ਤੇ ਆਰਐਸਐਸ ਕਰ ਰਹੇ ਹੈ। ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੈ ਕਿ ਜੇ ਫਿਰ ਬੀਜੇਪੀ ਤੇ ਆਰਐਸਐਸ ਦੀ ਸਰਕਾਰ ਬਣੀ ਤੇ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖਿਆ ਜਾਊਗਾ, ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾਇਆ ਜਾਊਗਾ। ਇਹ ਸਾਨੂੰ ਬਿਲਕੁਲ ਕਬੂਲ ਨਹੀਂ ਹੈ। ਅਸੀਂ ਧਰਮ ਨਿਰਪੱਖ ਲੋਕ ਹੈਗੇ ਹਾਂ।
ਸਾਰਿਆਂ ਦੀ ਅਸੀਂ ਇੱਜ਼ਤ ਕਰਦੇ ਹਾਂ ਤੇ ਸਾਰੇ ਧਰਮ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪ੍ਰਫੁੱਲਤ ਹੋਏ ਹੈ ਤੇ ਚੜ੍ਹਦੀ ਕਲਾ ਰਹੀ ਹੈ। ਫਕੀਰ ਅਜ਼ੀਜ਼ੁੱਦੀਨ ਮਹਾਰਾਜਾ ਰਣਜੀਤ ਸਿੰਘ ਦੇ ਵਿਦੇਸ਼ੀ ਵਜ਼ੀਰ ਸੀ। ਸੋ ਤੁਸੀਂ ਸਮਝ ਲਓ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦਾ ਸਭ ਤੋਂ ਵੱਡਾ ਮਹਿਕਮਾ ਫਕੀਰ ਅਜ਼ੀਜ਼ੁੱਦੀਨ ਨੂੰ ਦਿੱਤਾ ਸੀ, ਜਿਹਦਾ ਮਤਲਬ ਹੈ ਕਿ ਮੁਸਲਮਾਨਾਂ ਦੇ ਵਿੱਚ ਬਿਲਕੁਲ ਇਤਬਾਰ ਸੀ ਤੇ ਹਿੰਦੂਆਂ ਨੂੰ ਖਜ਼ਾਨੇ ਦਾ ਵਜ਼ੀਰ ਬਣਾਇਆ ਸੀ, ਜਿਹਦਾ ਮਤਲਬ ਹੈ ਕਿ ਹਿੰਦੂਆਂ ਦੇ ਵਿੱਚ ਵੀ ਪੂਰਾ ਇਤਬਾਰ ਸੀ। ਅੱਜ ਹਿੰਦੁਸਤਾਨ ਦੇ ਵਿੱਚ ਜਿਹੜੀ ਹਕੂਮਤ ਹੈ, ਉਸ ਨੂੰ ਘੱਟ ਗਿਣਤੀਆਂ ਦੇ ਵਿੱਚ ਇਤਬਾਰ ਨਹੀਂ ਰਿਹਾ। ਦੇਖੋ, ਛੱਤੀਸਗੜ੍ਹ ਜਿਹੜਾ ਸੂਬਾ ਹੈ, ਉੱਥੇ ਆਦਿਵਾਸੀਆਂ ਨੂੰ, ਜਿਹੜੇ ਈਸਾਈ ਹੈ, ਉਹਨਾਂ ਨੂੰ ਜਾਨੋਂ ਮਾਰਿਆ ਜਾ ਰਿਹਾ ਹੈ। ਉਹਨਾਂ ਦੀਆਂ ਬੀਬੀਆਂ ਨੂੰ ਵੀ ਮਾਰਿਆ ਜਾ ਰਿਹਾ ਹੈ। ਇਹ ਬੇਸ਼ਰਮ ਹੈ ਸਰਕਾਰ। ਜਦ ਪ੍ਰੈਜ਼ੀਡੈਂਟ ਇੰਡੀਆ ਦੀ ਆਦਿਵਾਸੀ ਹੈ, ਉਹਦੇ ਹੁੰਦਿਆਂ ਆਦਿਵਾਸੀਆਂ ਨੂੰ ਜੰਗਲਾਂ ਦੇ ਵਿੱਚ ਮਾਰਿਆ ਜਾ ਰਿਹਾ ਹੈ ਔਰ ਮਣੀਪੁਰ ਦੇ ਵਿੱਚ ਈਸਾਈਆਂ ਨੂੰ ਮਾਰਿਆ ਜਾ ਰਿਹਾ ਹੈ। ਜਿਹੜਾ ਕਿ ਮੈਂ ਹੁਣ ਗੱਲ ਕਰਦਾ ਉੱਨੀ ਸੌ ਚੁਰਾਸੀ ਦੀ, ਜਦੋਂ ਇੰਦਰਾ ਗਾਂਧੀ ਤੇ ਕਾਂਗਰਸ ਨੇ ਦਰਬਾਰ ਸਾਹਿਬ ਦੇ ਵਿੱਚ ਫੌਜਾਂ ਭੇਜ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਸਾਡੇ ਲੀਡਰਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕਰ ਦਿੱਤਾ। ਇਹ ਬਰਦਾਸ਼ਤ ਤੋਂ ਬਾਹਰ ਹੈ। ਤੁਹਾਨੂੰ ਪਤਾ ਹੈ ਮੋਦੀ ਕਿ ਅੱਜ ਸਿੱਖ ਬੀਬੀਆਂ ਸਵੇਰੇ ਗਿਆਰਾਂ ਵਜੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ। ਚਾਲੀ ਸਾਲ ਹੋ ਗਏ ਹੈ, ਸਿੱਖ ਭੁੱਲਿਆ ਨਹੀਂ ਹੈ। ਤੇ ਬੀਜੇਪੀ ਦੇ ਆਗੂਆਂ ਨੇ, ਐਲ ਕੇ ਅਡਵਾਨੀ ਨੇ ਕਿਹਾ ਸੀ ਇਹ ਹਮਲਾ ਫੌਜ ਦਾ ਦੋ ਸਾਲ ਪਹਿਲਾਂ ਹੋਣਾ ਚਾਹੀਦਾ ਸੀ। ਔਰ ਵਾਜਪਾਈ ਨੇ ਕਿਹਾ, ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਅਸੀਂ ਭੁੱਲ ਨਹੀਂ ਸਕਦੇ। ਉੱਨੀ ਸੌ ਛਿਆਸੀ ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਉੱਨੀ ਸੌ ਛਿਆਸੀ ਦੇ ਵਿੱਚ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀ, ਉਸ ਨੇ ਆਰਡਰ ਦੇਤੇ ਕਿ ਬਬਰੀ ਮਸਜਿਦ ਦੇ ਗੇਟ ਤੇ ਦਰਵਾਜ਼ੇ ਖੋਲ ਦਿਓ, ਉਹਦੇ ਵਿੱਚ ਜੋ ਇਹ ਵੱਧ ਗਿਣਤੀ ਚਾਹੁੰਦੀ ਹੈ ਆਪਣੀ ਧਰਮ ਦੀ ਚੀਜ਼ ਰੱਖ ਸਕਦੀ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਬੀਜੇਪੀ ਤੇ ਆਰਐਸਐਸ ਨੇ ਇਕੱਠੇ ਹੋ ਕੇ, ਐਲ ਕੇ ਅਡਵਾਨੀ ਮੋਢੀ ਸੀ, ਬਬਰੀ ਮਸਜਿਦ ਨੂੰ ਸ਼ਹੀਦ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਸੈਂਟਰ ਦੇ ਵਿੱਚ ਯਾਦ ਰੱਖਿਓ, ਹੁਣ ਕਾਂਗਰਸ ਦੀ ਸਰਕਾਰ ਸੀ ਨਰਸਿਮਹਾ ਰਾਓ ਦੀ। ਨਰਸਿਮਹਾ ਰਾਓ ਆਪਣੀ ਸੰਵਿਧਾਨਿਕ ਤਾਕਤ ਵਰਤ ਕੇ ਕਾਨੂੰਨੀ ਤੌਰ ਦੇ ਉੱਤੇ ਬਬਰੀ ਮਸਜਿਦ ਨੂੰ ਸ਼ਹੀਦ ਕਰਨ ਤੋਂ ਰੋਕ ਸਕਦਾ ਸੀ, ਪਰ ਉਸ ਨਰਸਿਮਹਾ ਰਾਓ ਨੇ ਨਹੀਂ ਕੀਤਾ ਤੇ ਬਬਰੀ ਮਸਜਿਦ ਸ਼ਹੀਦ ਹੋ ਗਈ। ਫਿਰ ਅੱਗੇ ਮੈਂ ਚੱਲਾਂ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਪਿਆ। ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਸ ਚੱਲਿਆ, ਸੁਪਰੀਮ ਕੋਰਟ ਦਾ ਚੀਫ ਜਸਟਿਸ ਰੰਜਨ ਗੋਗੋਈ ਸੀ। ਉਸ ਨੇ ਆਪਣੇ ਘਰ ਦੇ ਵਿੱਚ ਜਿਹੜੀ ਬੀਬੀ ਕੰਮ ਕਰਦੀ ਸੀ ਉਹਦੇ ਨਾਲ ਛੇੜਖਾਨੀ ਕਰਤੀ। ਇਹ ਪੁਲਿਸ ਦਾ ਕੇਸ ਬਣਦਾ, ਪਰ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਕਿ ਅਸੀਂ ਇਹ ਕੇਸ ਥਾਣੇ ਦੇ ਵਿੱਚ ਨਹੀਂ ਜਾਣ ਦੇਣਾ, ਅਸੀਂ ਇੱਕ ਕਮੇਟੀ ਬਣਾਉਂਦੇ ਹਾਂ ਜਿਹਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਚੀਫ ਜਸਟਿਸ ਨੇ ਇਹ ਮਾੜਾ ਕੰਮ ਕੀਤਾ ਹੈ ਕਿ ਨਹੀਂ ਕੀਤਾ। ਜਿਹੜੀ ਬੀਬੀ ਦੇ ਉੱਤੇ ਇਹ ਛੇੜਖਾਨੀ ਕੀਤੀ ਸੀ, ਉਹ ਸੁਪਰੀਮ ਕੋਰਟ ਦੇ ਜੱਜਾਂ ਦੇ ਸਾਹਮਣੇ ਕਮੇਟੀ ਦੇ ਆਈ। ਉਹ ਕਹਿੰਦੀ ਕਿ ਮੈਂ ਆਪਣਾ ਕਾਨੂੰਨੀ ਹੱਕ ਸੰਵਿਧਾਨ ਦੀ ਦਫਾ ਇੱਕੀ ਦੇ ਥੱਲੇ ਮੰਗਦੀ ਹੈ ਕਿ ਮੇਰਾ ਵਕੀਲ ਮੇਰੇ ਵੱਲੋਂ ਪੇਸ਼ ਹੋਵੇ। ਸੁਪਰੀਮ ਕੋਰਟ ਦੇ ਜੱਜਾਂ ਦੀ ਕਮੇਟੀ ਨੇ ਆਪਣਾ ਸੰਵਿਧਾਨ ਤੋੜ ਕੇ ਉਸ ਬੀਬੀ ਨੂੰ ਇਜਾਜ਼ਤ ਨਹੀਂ ਦਿੱਤੀ ਕਿ ਉਹ ਆਪਣਾ ਵਕੀਲ ਉਹਦੇ ਲਈ ਕਮੇਟੀ ਦੇ ਅੱਗੇ ਪੇਸ਼ ਹੋਵੇ। ਇੱਥੋਂ ਤੱਕ ਜ਼ੁਲਮ ਕੀਤਾ। ਚੰਡੀਗੜ੍ਹ ਕਹਿੰਦੇ ਆ ਪੰਜਾਬ ਦਾ, ਪਰ ਕਦੇ ਵੀ ਬਾਦਲ ਦਲੀਆ ਨੇ ਚੰਡੀਗੜ੍ਹ ਦੇ ਵਿੱਚ ਕੈਂਡੀਡੇਟ ਨਹੀਂ ਸੀ ਖੜਾ ਕੀਤਾ। ਆਪਣੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਵੀ ਕੈਂਡੀਡੇਟ ਲਖਬੀਰ ਸਿੰਘ ਖੜਾ ਕਰਤਾ। ਜਿਵੇਂ ਸਾਰੇ ਪੰਜਾਬ ਦੇ ਵਿੱਚ ਸਾਡੇ ਚੋਣ ਨਿਸ਼ਾਨ ਬਾਲਟੀ ਹੈ, ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਵੀ ਚੋਣ ਨਿਸ਼ਾਨ ਬਾਲਟੀ ਹੈ। ਫਿਰ ਆਪਾਂ ਕਹਿੰਦੇ ਹਾਂ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ ਵਿੱਚ ਰਹਿ ਗਏ। ਬਾਦਲਾਂ ਨੇ ਕਦੇ ਆਪਣਾ ਅਕਾਲੀ ਦਲ ਦਾ ਉਮੀਦਵਾਰ ਹਰਿਆਣੇ 'ਚ ਨਹੀਂ ਸੀ ਖੜਾ ਕੀਤਾ। ਆਪਣੀ ਪਾਰਟੀ ਨੇ ਹਰਿਆਣੇ ਦੇ ਵਿੱਚ ਵੀ ਕਰਨਾਲ ਤੇ ਕੁਰੂਕਸ਼ੇਤਰ ਆਪਣੇ ਉਮੀਦਵਾਰ ਖੜੇ ਕਰਤੇ ਹੈ, ਉਹਨਾਂ ਦੇ ਚੋਣ ਨਿਸ਼ਾਨ ਬਾਲਟੀ ਹੈ। ਸੋ ਵੀਰੋ ਬੀਬੀਓ, ਜਿੱਥੇ ਤੁਸੀਂ ਹਰਿਆਣੇ, ਚੰਡੀਗੜ੍ਹ, ਪੰਜਾਬ ਦੇ ਵਿੱਚ ਟੈਲੀਫੋਨ ਰਾਹੀਂ, ਸੁਨੇਹਾ ਰਾਹੀਂ ਜੇ ਸੁਨੇਹੇ ਦੇ ਸਕਦੇ ਹੋ, ਅਸੀਂ ਤੁਹਾਡੇ ਬਹੁਤ ਮਸ਼ਕੂਰ ਹੋਵਾਂਗੇ। ਕਿਉਂ ਕਰਕੇ ਅੱਜ ਅਸੀਂ ਮੰਗਦੇ ਹਾਂ ਕਿ ਬਾਰਡਰ ਖੋਲ ਦਿੱਤਾ ਜਾਵੇ, ਪਾਕਿਸਤਾਨ ਦੇ ਨਾਲ ਸਾਡਾ ਵਪਾਰ ਸ਼ੁਰੂ ਹੋਵੇ। ਅੱਜ ਪਾਕਿਸਤਾਨ ਦੇ ਵਿੱਚ ਘਾਟ ਹੈ ਕਣਕ ਦੀ, ਪਾਕਿਸਤਾਨ ਕਣਕ ਮੰਗਾ ਰਿਹਾ ਰੂਸ ਤੋਂ, ਪਰ ਸਾਡਾ ਬੰਨਾ ਬੰਨੇ ਨਾਲ ਲੱਗਦਾ ਪਾਕਿਸਤਾਨ ਦੇ ਨਾਲ। ਅਸੀਂ ਕਿਉਂ ਨਹੀਂ ਉੱਥੋਂ ਦੀ ਘਾਟ ਪੂਰੀ ਕਰ ਸਕਦੇ? ਤੇ ਮੁਸਲਮਾਨਾਂ ਦੇ ਰਿਸ਼ਤੇਦਾਰੀ ਹੈ ਇੱਥੇ, ਉਹ ਸਿੱਧਾ ਮਲੇਰਕੋਟਲੇ ਕਿਉਂ ਨਹੀਂ ਆ ਸਕਦੇ? ਦੂਸਰੀ ਗੱਲ ਹੈ, ਸੀ ਏ ਜਿਹੜਾ ਕਾਨੂੰਨ ਬਣਾਇਆ ਕਿ ਜਿਹੜੇ ਸਿੱਖ, ਹਿੰਦੂ, ਜੈਨ ਤੇ ਬੁੱਧ ਧਰਮ ਦੇ ਹੈ, ਈਸਾਈ ਹੈ, ਉਹਨਾਂ ਨੂੰ ਇੰਡੀਆ ਦੀ ਨਾਗਰਿਕਤਾ ਦਿੱਤੀ ਜਾਊਗੀ, ਪਰ ਮੁਸਲਮਾਨਾਂ ਨੂੰ ਕਿਉਂ ਨਹੀਂ ਉਹਦੇ ਕਾਨੂੰਨ ਦੇ ਵਿੱਚ ਰੱਖਿਆ ਗਿਆ?
ਇੱਥੇ ਵੀਹ ਵੀਹ ਸਾਲਾਂ ਦੀਆਂ ਬੀਬੀਆਂ ਜਿਹੜੀਆਂ ਪਾਕਿਸਤਾਨ ਤੋਂ ਵਿਆਹੀਆਂ ਆਈਆਂ, ਉਹਨਾਂ ਨੂੰ ਅਜੇ ਤੱਕ ਨਾਗਰਿਕਤਾ ਨਹੀਂ ਦਿੱਤੀ। ਕਿਉਂ? ਇਹਦਾ ਸਵਾਲ ਪਾਰਲੀਮੈਂਟ ਦੇ ਵਿੱਚ ਪੁੱਛਾਂਗੇ ਕਿ ਤੁਸੀਂ ਬੇਇਨਸਾਫੀ ਘੱਟ ਗਿਣਤੀਆਂ ਦੇ ਨਾਲ ਕਿਉਂ ਕਰਦੇ ਹੋ? ਤੁਹਾਨੂੰ ਸ਼ਾਇਦ ਪਤਾ ਨਹੀਂ, ਸੈਂਟਰ ਦਾ ਵੱਡਾ ਵਜ਼ੀਰ ਬਹੁਤ ਤਕੜਾ ਮੌਲਾਨਾ ਆਜ਼ਾਦ ਰਹੇ ਹੈ। ਉਹਨਾਂ ਨੇ ਇੱਕ ਸਕਾਲਰਸ਼ਿਪ ਵਜ਼ੀਫਾ ਸ਼ੁਰੂ ਕੀਤਾ ਸੀ ਕਿ ਜਿਹੜੇ ਮੁਸਲਮਾਨਾਂ ਦੇ ਗਰੀਬ ਬੱਚੇ ਹੈ, ਉਹ ਜੇ ਪੀ ਐਚ ਡੀ ਐਮ ਏ ਤੋਂ ਬਾਅਦ ਉੱਚੀ ਪੜ੍ਹਾਈ ਕਰਨਾ ਚਾਹਣ ਤੇ ਮੌਲਾਨਾ ਆਜ਼ਾਦ ਦੀ ਜਿਹੜੀ ਸਕਾਲਰਸ਼ਿਪ ਹੈ ਉਹ ਦਿੱਤੀ ਜਾਊਗੀ। ਕਿ ਬੀਜੇਪੀ ਨੇ ਉਹ ਵੀ ਖਤਮ ਕਰ ਦਿੱਤੀ ਹੈ। ਇਹ ਵੀ ਗੱਲ ਪਾਰਲੀਮੈਂਟ ਦੇ ਵਿੱਚ ਜਾ ਕੇ ਹੋਊਗੀ। ਬੀਬੀਓ ਤੇ ਵੀਰੋ, ਇੱਕ ਚੀਜ਼ ਮੈਂ ਦੱਸਦਾ ਕਿ ਆਪਾਂ ਘੱਟ ਗਿਣਤੀਆਂ, ਸਾਡੇ ਲਈ ਜ਼ਰੂਰੀ ਆਪਾਂ ਇਕੱਠੇ ਰਹੀਏ। ਇਹ ਮੁਲਕ ਵੱਧ ਗਿਣਤੀ ਦਾ ਹੈ। ਵੱਧ ਗਿਣਤੀ ਦੇ ਵਿੱਚ ਕਾਂਗਰਸ ਤੇ ਬੀਜੇਪੀ ਨੇ ਵੋਟਾਂ ਲੈਣੀਆਂ ਹੁੰਦੀਆਂ। ਸੋ ਇਸ ਕਰਕੇ ਤੁਹਾਨੂੰ ਸਾਰਾ ਦੱਸਦਾ ਕਿ ਕਾਂਗਰਸ ਦਾ ਹੱਥ ਬਬਰੀ ਮਸਜਿਦ ਤੇ ਦਰਬਾਰ ਸਾਹਿਬ ਨੂੰ ਸ਼ਹੀਦ ਕਰਨ ਦਾ ਕੀ ਸੀ, ਬੀਜੇਪੀ ਦਾ ਕੀ ਸੀ, ਸੁਪਰੀਮ ਕੋਰਟ ਦਾ ਕੀ ਸੀ। ਸੋ ਸਾਰੀਆਂ ਗੱਲਾਂ ਮੈਂ ਤੁਹਾਨੂੰ ਦੱਸ ਦਿੱਤੀ ਹੈ। ਹੁਣ ਸਾਰਾ ਜੇ ਮੈਂ ਦੱਸਤਾ, ਹੁਣ ਮੈਂ ਸਟੇਜ ਤੋਂ ਥੱਲੇ ਉਤਰੂੰਗਾ। ਮੈਂ ਕਹਿੰਦਾ ਮੈਂ ਸਾਰੀ ਰਮਾਇਣ ਪੜ੍ਹ ਕੇ ਪੜ੍ਹ ਦਿੱਤੀ ਹੈ ਤੁਹਾਨੂੰ। ਮੇਰੇ ਉੱਤਰ ਦੇ ਆਏ ਨਾ ਪੁੱਛੋ ਸੀਤਾ ਕੌਣ ਸੀ, ਠੀਕ ਹੈ? ਸੋ ਮੈਂ ਆਸ ਕਰਦੇ ਕਿ ਆਪਣੀ ਫਤਿਹ ਹੋਊਗੀ, ਫਤਿਹ ਜ਼ਰੂਰੀ ਹੈ। ਸੋ ਮੈਂ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਆਸ ਅਰਜ਼ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।